ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਪੰਥ ਦੇ ਵਾਲੀ, ਸ਼ਕਤੀ ਤੇ ਭਗਤੀ ਦੇ ਸੰਗਮ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਅਵਤਾਰ ਪੋਹ ਸੁਦੀ ਸੱਤਵੀਂ ਸੰਮਤ ਸਤਾਰਾਂ ਸੌ ਤੇਈ ਹਰੀਮੰਦਰ ਪਟਨਾ ਸਾਹਿਬ ਬਿਹਾਰ ਵਿਖੇ ਹੋਇਆ। ਆਪ ਜੀ ਦੇ ਪਿਤਾ ਤਿਆਗ ਵੈਰਾਗ ਦੀ ਮੂਰਤੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸਨ ਤੇ ਆਪ ਦੀ ਮਾਤਾ ਪਾਵਨ ਗੁਜਰੀ ਜੀ। ਆਪ ਜੀ ਦੇ ਮਹਿਲ ਮਾਤਾ ਸੁੰਦਰੀ ਜੀ ਤੇ ਕੁਆਰਾ ਡੋਲਾ ਮਾਤਾ ਸਾਹਿਬ ਦੇਵਾ ਜੀ। ਗੁਰਗੱਦੀ ਮੱਘਰ ਸੁਦੀ ਤਿੰਨ ਸੰਮਤ ਸਤਾਰਾਂ ਸੌ ਬੱਤੀ ਅਨੰਦਪੁਰ ਸਾਹਿਬ ਵਿਖੇ ਪ੍ਰਾਪਤ ਹੋਈ। ਆਪ ਜੀ ਦੇ ਚਾਰ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਸਨ। ਆਪ ਨੇ ਖਾਲਸੇ ਦੀ ਸਾਜਨਾ ਕੀਤੀ ਇੱਕ ਵਿਸਾਖ ਸੰਮਤ ਸਤਾਰਾਂ ਸੌ ਛਵੰਜਾ। ਆਪ ਨੇ ਜੋ ਜੰਗ ਲੜੇ ਉਹਨਾਂ ਦੇ ਇਹ ਨਾਮ ਨੇ: ਭੰਗਾਣੀ ਦਾ ਯੁੱਧ, ਨੰਦੌੜ ਦਾ ਯੁੱਧ, ਗੁਲੇਰ, ਅਨੰਦਪੁਰ, ਚਮਕੌਰ ਤੇ ਮੁਕਤਸਰ ਦੇ ਲੜਾਈਆਂ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਦੋਂ ਆ ਅਵਤਾਰ ਆਗਮਨ ਹੋਇਆ, ਕਹਿੰਦੇ ਨੇ ਅੰਬਾਲੇ ਵਿੱਚ ਇੱਕ ਸੂਫੀ ਫਕੀਰ ਜਿਸ ਦਾ ਨਾਮ ਭੀਖਨ ਸ਼ਾਹ ਸੀ, ਉਹ ਦਿਨ ਚੜ੍ਹਦੇ ਦੀ ਤਰਫ ਨਮਾਜ਼ ਪੜ੍ਹਨ ਲੱਗਾ। ਨਾਲ ਦੇ ਖਲੀਫਿਆਂ ਨੇ ਪੁੱਛ ਲਿਆ, ਸਾਈਂ ਜੀ ਕੀ ਹੋ ਗਿਆ ਤੁਹਾਨੂੰ? ਜਿਸ ਪਾਸੇ ਆਪ ਨਮਾਜ਼ ਪੜ੍ਹ ਰਹੇ ਹੋ, ਵਲੀ ਅੱਲੇ ਦਾ ਘਰ ਇਧਰ ਨਹੀਂ ਹੈ, ਵਲੀ ਅੱਲਾਹ ਤੇ ਪੱਛਮ ਦੀ ਤਰਫ ਹੈ। ਦਿਨ ਲੱਥੇ ਦੀ ਤਰਫ ਨਮਾਜ਼ ਪੜ੍ਹੀ ਦੀ, ਚੜ੍ਹਦੇ ਦੀ ਤਰਫ ਨਹੀਂ। ਤਾਂ ਗੰਭੀਰ ਹੋ ਕੇ ਇਹ ਫਕੀਰ ਕਹਿਣ ਲਗਾ, ਉਸ ਅੱਲਾ ਦਾ ਨੂਰ ਅੱਜ ਪੂਰਬ ਵਿੱਚ ਪ੍ਰਗਟ ਹੋਇਆ ਹੈ ਔਰ ਇਹ ਦਰਸ਼ਨਾਂ ਨੂੰ ਵੀ ਚੱਲਿਆ ਹੈ, ਔਰ ਇਸ ਦਾ ਨਾਮ ਸਾਈਂ ਭੀਖਨ ਸ਼ਾਹ ਸੀ। ਸਭ ਤੋਂ ਪਹਿਲੇ ਇਸ ਪਰਮ ਆਤਮਾ ਦਾ ਇਸ ਨੂੰ ਹੀ ਪਤਾ ਚੱਲਿਆ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਘਰ ਵਿੱਚ ਜਿਸ ਆਤਮਾ ਦਾ ਆਗਮਨ ਹੋਇਆ ਹੈ, ਉਹ ਪਰਮ ਸ਼ਕਤੀ ਤੇ ਭਗਤੀ ਦਾ ਸੰਗਮ ਹੈ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜੀਵਨ ਕਥਾ ਉਂਝ ਤੇ ਬਹੁਤ ਸਾਰਿਆਂ ਨੇ ਲਿਖੀ ਹੈ, ਪਰ ਇੱਕ ਕਮਾਲ ਦੀ ਗੱਲ ਹੈ ਅਵਤਾਰੀ ਪੁਰਸ਼ਾਂ ਦੇ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੀ ਜੀਵਨ ਕਥਾ ਆਪ ਵੀ ਲਿਖੀ ਹੈ। ਦਸਮ ਗ੍ਰੰਥ ਵਿੱਚ ਮੌਜੂਦ ਹੈ, ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਤ ਜਹ ਬਿਧ ਮੋਹਿ ਆਨੋ। ਆਪ ਉੱਤਰਾਖੰਡ ਦੇ ਵਿੱਚ ਇੱਕ ਐਸੀ ਥਾਂ ਜਿਸ ਨੂੰ ਹੇਮਕੁੰਡ ਕਹਿੰਦੇ ਨੇ, ਉੱਥੇ ਆਪ ਤਪ ਕਰਦੇ ਰਹੇ ਪਿਛਲੇ ਜਨਮ ਦੇ ਵਿੱਚ। ਇਹ ਤਪੱਸਿਆ ਕਿਤਨੀ ਗਹਿਰੀ ਸੀ, ਸੰਖੇਪ ਦੇ ਸਾਹਿਬ ਦਾ ਇਹ ਫਰਮਾਨ, ਇਹ ਬਿਧ ਕਰਤ ਤਪੱਸਿਆ ਭਇਓ, ਦ્વੈ ਤੇ ਏਕ ਰੂਪ ਹੋਏ ਗਇਓ। ਇੱਕ ਰੂਪ ਹੋ ਗਏ ਸੀ। ਚਿੰਤਨ ਕਰਦੇ ਕਰਦੇ ਪ੍ਰਭੂ ਵਿੱਚ ਲੀਨ ਹੋਏ ਤੇ ਪ੍ਰਭੂ ਨੇ ਹੁਕਮ ਕੀਤਾ, ਤੁਸੀਂ ਜਾਓ ਜਗਤ ਦੇ ਵਿੱਚ, ਜਗਤ ਦਾ ਕਲਿਆਣ ਕਰੋ। ਕਿਸੇ ਮਹਾਨ ਆਤਮਾ ਦਾ ਜਨਮ ਕਿਸੇ ਮਹਾਨ ਘਰ ਦੇ ਵਿੱਚ ਹੋ ਸਕਦਾ ਹੈ। ਪਥਰੀਲੀ ਜ਼ਮੀਨ ਦੇ ਵਿੱਚ ਗੁਲਾਬ ਦੇ ਫੁੱਲ ਨਹੀਂ ਪੈਦਾ ਹੁੰਦੇ ਔਰ ਬੰਜਰ ਜ਼ਮੀਨਾਂ ਦੇ ਵਿੱਚ ਫਲਦਾਰ ਬੂਟੇ ਨਹੀਂ ਉਗਦੇ। ਇਤਨੀ ਮਹਾਨ ਆਤਮਾ ਦਾ ਜਗਤ ਵਿੱਚ ਆਗਮਨ ਹੋਵੇ ਤੋ ਕੋਈ ਮਹਾਨ ਕੁੱਖ ਚਾਹੀਦੀ ਸੀ, ਮਹਾਨ ਪਿਤਾ ਚਾਹੀਦਾ ਸੀ। ਤੋ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਘਰ ਗੁਜਰੀ ਜੀ ਦੀ ਕੁੱਖੋਂ ਆਪ ਦਾ ਪਟਨਾ ਸਾਹਿਬ ਦੇ ਵਿੱਚ ਆਗਮਨ ਹੋਇਆ ਹੈ।